Akali Dal ਦੇ ਵੱਲੋਂ ਕੋਰ ਕਮੇਟੀ ਭੰਗ ਕੀਤੇ ਜਾਣ ਤੋਂ ਬਾਅਦ ਬਾਗੀ ਅਕਾਲੀ ਧੜਾ ਜਿਹੜਾ ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੈ। ਜਿੱਥੇ ਬੀਬੀ ਜਗੀਰ ਕੌਰ ਹੁਣਾਂ ਦਾ ਗੁੱਸਾ ਜਿਹੜਾ ਉਹ ਜੱਗ ਜ਼ਾਹਿਰ ਹੋਇਆ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਤਾਂ ਉੱਥੇ ਹੀ Charanjit Singh Brar ਹੁਣਾਂ ਨੇ ਤਾਨਾਸ਼ਾਹ ਦਾ ਜਿਹੜਾ ਟੈਗ ਹੈ ਉਹ ਅਕਾਲੀ ਦਲ ਨੂੰ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ Charanjit Singh Brar ਦੇ ਵੱਲੋਂ ਹੀ ਪਹਿਲਾਂ ਇਹ ਮੁਹਿੰਮ ਹੈ ਜਿਹੜੀ ਵਿੱਢੀ ਗਈ ਸੀ ਤੇ ਉਹਨਾਂ ਦੇ ਵੱਲੋਂ ਹੀ ਇਸ ਦੇ ਲਈ ਇੱਕ ਹੰਭਲਾ ਮਾਰਿਆ ਗਿਆ ਸੀ, ਜਿੱਥੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਫੇਸਬੁੱਕ ਦੇ ਜ਼ਰੀਏ ਇੱਕ ਸੁਨੇਹਾ ਦਿੱਤਾ ਸੀ ਕਿ ਤੁਸੀਂ ਆਪਣੀ ਪ੍ਰਧਾਨਗੀ ਹੈ ਜਿਹੜੀ ਉਹ ਛੱਡ ਦਿਓ, ਲਾਂਭੇ ਹੋ ਜਾਓ ਇਸ ਅਹੁਦੇ ਤੋਂ, ਜੇ ਤੁਸੀਂ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਹੋ। ਸੋ ਇਸ ਵਾਰ ਵੀ Charanjit Singh Brar ਹੁਣਾਂ ਦਾ ਗੁੱਸਾ ਫੁੱਟਿਆ ਤੇ ਉਹਨਾਂ ਨੇ ਤਾਨਾਸ਼ਾਹ ਕਰਾਰ ਹੈ ਜਿਹੜਾ ਉਹ Sukhbir Badal ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਕੋਰ ਕਮੇਟੀ ਭੰਗ ਹੋ ਚੁੱਕੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੈ ਜਿਹੜਾ ਉਹ Sukhbir Badal ਹੁਣਾਂ ਨੂੰ ਹੋਣਾ ਪਏਗਾ। ਹੁਕਮ ਨੇ ਜਿਹੜੇ ਉਹ ਪੇਸ਼ੀ ਦੇ ਦਿੱਤੇ ਗਏ ਨੇ, ਪਰ ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ, ਕੋਈ ਮੀਟਿੰਗ ਹੈ ਜਿਹੜੀ ਉਹ ਆਰਗੇਨਾਈਜ਼ ਨਹੀਂ ਕੀਤੀ ਗਈ। ਸੋਸ਼ਲ ਮੀਡੀਆ ਦੇ ਜ਼ਰੀਏ ਟਵੀਟ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਤੋਂ ਇਹ ਦੱਸ ਦਿੱਤਾ ਗਿਆ ਕਿ ਜਿਹੜੀ ਕੋਰ ਕਮੇਟੀ ਹੈ ਉਹ ਭੰਗ ਕਰ ਦਿੱਤੀ ਗਈ ਹੈ, ਤੇ ਜਿਸ ਤੋਂ ਬਾਅਦ ਦਲਜੀਤ ਸਿੰਘ ਚੀਮਾ ਹੁਣਾਂ ਦੀ ਸਟੇਟਮੈਂਟ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈ। ਸੋ ਇਸ ਗੱਲਬਾਤ ਦੇ ਦੌਰਾਨ ਅਸੀਂ ਖਾਸ ਤੌਰ ਤੇ ਕੋਸ਼ਿਸ਼ ਕੀਤੀ ਹੈ ਕਿ Charanjit Singh Brar ਹੁਣਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਕੋਰ ਕਮੇਟੀ ਹੈ ਜਿਹੜੀ ਉਹ ਭੰਗ ਹੋਣ ਦੇ ਪਿੱਛੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਨੇ। ਸੋ ਖਾਸ ਗੱਲਬਾਤ ਸੁਣੋ Charanjit Singh Brar ਹੁਣਾਂ ਦੇ ਨਾਲ।
ਸੋ ਇਸ ਸਮੇਂ ਸਾਡੇ ਨਾਲ Charanjit Singh Brar ਨੇ, ਜੋ ਕਿ ਬਾਗੀ ਧੜੇ ਦੇ ਲੀਡਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਜਿਸ ਤਰ੍ਹਾਂ ਦਾ ਫੈਸਲਾ Sukhbir Badal ਹੁਣਾਂ ਦੇ ਵੱਲੋਂ ਲਿਆ ਗਿਆ ਕੋਰ ਕਮੇਟੀ ਭੰਗ ਕਰਨ ਦਾ, ਸੋ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਕਰੂੰਗਾ, ਕਿਰਪਾ ਕਰਕੇ ਬਾਗੀ ਨਾ ਕਹੋ। ਬਾਗੀ ਤਾਂ ਇਹ ਹੁੰਦਾ ਜੇ ਕੋਈ ਬੰਦਾ ਪਾਰਟੀ ਤੋਂ ਬਾਗੀ ਹੋਵੇ, ਕਿਸੇ ਪਾਸੇ ਚਲਾ ਜਾਵੇ।
ਜੀ
ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਵਿੱਢੀ ਹੋਈ ਹੈ ਔਰ ਉਹਦੇ ਵਿੱਚੋਂ ਕੋਰ ਕਮੇਟੀ ਦੇ ਸਭ ਤੋਂ ਸੀਨੀਅਰ ਤੇ ਜਿਹੜੇ ਸਭ ਤੋਂ ਵੱਧ ਗਿਣਤੀ 'ਚ ਅੱਠ ਜਿਹੜੇ ਮੈਂਬਰ ਸੀ, ਜਿਨ੍ਹਾਂ ਦੀ ਸਲਾਹ ਸੀ ਕਿ ਪ੍ਰਧਾਨ ਸਾਹਿਬ ਨੂੰ ਜਿਹੜਾ ਅਸਤੀਫਾ ਦੇ ਕੇ ਤੇ ਕੋਈ ਕਮੇਟੀ ਬਣਾ ਦੇਣੀ ਚਾਹੀਦੀ ਹੈ ਜਾਂ ਕੋਈ ਪ੍ਰਧਾਨ ਹੋਰ ਬਣਨਾ ਚਾਹੀਦਾ, ਤਾਂ ਉਸ ਮੰਗ ਨੂੰ ਦਰਕਨਾਰ ਕਰਕੇ ਤਾਨਾਸ਼ਾਹੀ ਫਰਮਾਨ ਸੁਣਾ ਦਿੱਤਾ, ਕਿਉਂਕਿ ਇੰਨੇ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਲਈ ਤਾਂ ਦਿਖਾ ਤਾਂ ਨਹੀਂ ਸਕਦੇ ਸੀ, ਪਰ ਇਹ ਇੱਕ ਨਵਾਂ ਤਰੀਕਾ ਕੱਢ ਲਿਆ ਕਿ ਸਾਰੀ ਕੋਰ ਕਮੇਟੀ ਭੰਗ ਕਰ ਦਿਓ।
ਜੀ ਜੀ ਜੀ
ਹਾਲਾਂਕਿ ਕੋਰ ਕਮੇਟੀ ਜਦੋਂ ਤੱਕ ਵੀ, ਜਦੋਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਬਣੇ ਆ, ਉਦੋਂ ਭੰਗ ਹੋਈ ਹੈ ਜਦੋਂ ਸਾਰਾ ਢਾਂਚਾ ਭੰਗ ਹੋਇਆ।
ਜੀ
ਕੱਲੀ ਕੋਰ ਕਮੇਟੀ ਅੱਜ ਤੱਕ ਇਹਨਾਂ ਨੇ ਖੁਦ ਪ੍ਰਧਾਨ ਹੁੰਦਿਆਂ ਕਦੇ ਵੀ ਨਹੀਂ ਕੀਤੀ। ਇਸ ਕਰਕੇ ਮੈਂ ਸਮਝਦਾ ਕਿ ਇਹ ਤਾਨਾਸ਼ਾਹੀ ਫੈਸਲਾ ਹੈ।
ਜੀ
ਹਲੇ ਵੀ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਚੰਗੀ ਤਰ੍ਹਾਂ ਅੰਦਰ ਬੈਠ ਕੇ ਪੜ੍ਹਨ, ਉਹਦੇ ਤੇ ਉਹਦੇ ਮੁਤਾਬਕ ਐਕਟ ਕਰਦੇ ਹੋਏ ਤਿਆਗ ਦੀ ਭਾਵਨਾ ਦਿਖਾਉਣ ਤੇ ਪਾਰਟੀ ਨੂੰ ਮਜ਼ਬੂਤੀ ਵੱਲ ਨੂੰ ਲੈ ਕੇ ਜਾਣ।
ਜੀ ਬਰਾੜ ਸਾਹਿਬ, ਕੀ ਇਹ ਅਥਾਰਟੀ ਹੈ ਕਿ ਪ੍ਰਧਾਨ ਸਾਹਿਬ ਇਕੱਲੇ ਇਹ ਫੈਸਲਾ ਲੈ ਸਕਦੇ ਨੇ ਕਿ ਕਮੇਟੀ ਜਦੋਂ ਮਰਜ਼ੀ ਭੰਗ ਕਰ ਦੇਣ ਜਾਂ ਜਦੋਂ ਮਰਜ਼ੀ ਬਣਾ ਲੈਣ?
ਦੇਖੋ, ਤਾਨਾਸ਼ਾਹੀ ਮੈਂ ਕਿਉਂ ਸ਼ਬਦ ਵਰਤਿਆ, ਕਿਉਂਕਿ ਤਾਨਾਸ਼ਾਹੀ ਫੈਸਲੇ ਜਦੋਂ ਕੋਈ ਵੀ ਕਰਦਾ ਹੈ ਤੇ ਉਹ ਤਾਂ ਫਿਰ ਕੋਈ ਵੀ ਕਰ ਸਕਦਾ। ਇਹ ਜਿਹੇ ਅਜਿਹੇ ਦੇ ਤੱਤ ਭੜੱਤੇ ਤੇ ਕੱਚੇ ਫੈਸਲਿਆਂ ਕਰਕੇ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਇਹਨਾਂ ਹਾਲਾਤਾਂ 'ਚ ਪਹੁੰਚਿਆ ਇਸ ਕਰਕੇ ਇਹ ਬਹੁਤ ਜ਼ਰੂਰੀ ਸੀ, ਬਹੁਤ ਹਾਲਾਤਾਂ ਦੇ ਮੁਤਾਬਕ ਸੀ ਕਿ ਝੁੰਦਾ ਕਮੇਟੀ ਦੀ ਰਿਪੋਰਟ ਮੁਤਾਬਕ ਸਮੁੱਚੀ ਲੀਡਰਸ਼ਿਪ 'ਚ ਤਬਦੀਲੀ ਮੰਗੀ ਸੀ।
ਜੀ।
ਚਾਹੀਦਾ ਤਾਂ ਇਹ ਸੀ ਕਿ ਆਪਣੀਆਂ ਪਾਵਰਾਂ ਸਾਰੀ ਕੋਰ ਕਮੇਟੀ ਦੇ ਹਵਾਲੇ ਹੀ ਕਰ ਦਿੰਦੇ, ਜੇ ਇੱਕ ਦੇ ਦੁਆਲੇ ਨਹੀਂ ਕਰਨੀਆਂ ਸੀ, ਪੰਜਾਂ ਦੇ ਦੁਆਲੇ ਨਹੀਂ ਕਰਨੀਆਂ ਸੀ, ਉਲਟਾ ਸਾਰੀ ਕੋਰ ਕਮੇਟੀ ਭੰਗ ਕਰਤੀ। ਇਸ ਕਰਕੇ ਬੜਾ ਮੰਦਭਾਗਾ ਫੈਸਲਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ 'ਚ ਇਹ, ਜਿੱਥੇ ਹੋਰ ਬਹੁਤ ਸਾਰੇ ਫੈਸਲਿਆਂ ਦੀ ਅਕਸਰ ਨਿੰਦਿਆ ਕਰੀ ਜਾਇਆ ਕਰੇਗੀ, ਇਸ ਦੀ ਵੀ ਨਿੰਦਾ ਹੋਏਗੀ।
ਜੀ, ਤੁਸੀਂ ਸੁਧਾਰ ਜੀ
ਬਹੁਤ ਧੰਨਵਾਦ।
ਸੋ ਇਹ ਸਨ Charanjit Singh Brar, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਤੁਸੀਂ ਸੁਣੀ ਹੈ। ਉਹਨਾਂ ਦਾ ਕਹਿਣਾ ਹੈ ਕਿ ਤਾਨਾਸ਼ਾਹ ਜਿਹੜਾ ਉਹ ਅਕਾਲੀ ਦਲ ਹੈ ਜਿਹੜਾ ਉਹ ਤਾਨਾਸ਼ਾਹ ਹੋ ਕੇ ਲਗਾਤਾਰ ਚੱਲ ਰਿਹਾ ਹੈ ਤੇ ਇਸੇ ਤਰ੍ਹਾਂ ਆਪਣੀ ਤਾਨਾਸ਼ਾਹੀ ਹੈ ਜਿਹੜੀ ਉਹ ਥੋਪ ਰਿਹਾ, ਜਿਸ ਨੂੰ ਲੈ ਕੇ ਉਹ ਲਗਾਤਾਰ ਹੰਭਲਾ ਮਾਰ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਉਹ ਬਾਗੀ ਅਕਾਲੀ ਨਹੀਂ ਬਲਕਿ ਸੁਧਾਰ ਲਹਿਰ ਦਾ ਹਿੱਸਾ ਨੇ ਤੇ ਉਹ ਅਕਾਲੀ ਦਲ ਨੂੰ ਤੇ ਨਾਲ ਨਾਲ ਪੰਜਾਬ ਨੂੰ ਸੁਧਾਰਨਾ ਚਾਹੁੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।